ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਜੋ ਅੱਜ ਅਜਨਾਲੇ ਦੇ ਵਿੱਚ ਲੋਕ ਪੀੜਤ ਨੇ ਤੇ ਹੜ੍ਹ ਆ ਚੁੱਕਿਆ, ਤਾਂ ਉਹ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਬਾਬਾ ਸਤਨਾਮ ਸਿੰਘ ਗੁਰੂ ਕੇ ਬਾਗ ਵਾਲਿਆਂ ਦੇ ਸ਼ੱਕੀ ਵਾਲੇ ਪੁਲ ਤੇ ਜਾਇਜ਼ਾ ਲੈਣ ਡਏ। ਢਾਡੀ ਸਾਹਿਬ ਵੀ ਇੱਥੇ ਖਲੋਤੇ ਸੀ ਤੇ ਉਹਨਾਂ ਦੇ ਨਾਲ ਵੀ ਵਜਨ ਵਾਲਾ ਬਾਬਾ ਜੀ ਦੇ ਹੋਏ ਆ ਵੀ ਸਾਨੂੰ ਕਿਸ਼ਤੀ ਦਿੱਤੀ ਜਾਵੇ, ਜਿਹਦੇ ਨਾਲ ਪ੍ਰਸ਼ਾਦਾ ਪਾਣੀ ਦਾ ਪ੍ਰਬੰਧ ਜਿਹੜਾ ਡੇਰਿਆਂ 'ਤੇ ਲਪਾਇਆ ਜਾਵੇ। ਬਾਬਾ ਕੁਲਬੀਰ ਸਿੰਘ ਜੀ, ਬਾਬਾ ਮਹਿਲ ਸਿੰਘ ਜੀ ਜਿਹੜੇ ਉਹ ਪ੍ਰਸ਼ਾਦਾ ਵਰਤਾ ਰਹੇ ਨੇ ਜਾ ਕੇ ਇੱਧਰ ਸਾਰੇ ਇਲਾਕੇ 'ਚ, ਪਰ ਅਗਲੇ ਬੰਨੇ ਪਹੁੰਚ ਨਹੀਂ ਹੋ ਰਹੀ। ਇਹ ਕਰਕੇ ਚਾਰੇ ਦਾ ਵੀ ਸੇਵਾ ਕਰ ਰਹੇ ਬਾਬਾ ਸਤਨਾਮ ਸਿੰਘ ਜੀ, ਲੰਗਰ ਪਾਣੀ ਸਾਰਾ ਜਿਹੜਾ ਉਹ ਚੱਲ ਰਿਹਾ।
ਜੀ।
ਬਹੁਤ ਜਿਹੜੇ ਇਲਾਕੇ ਦੀ ਸਹੂਲਤ ਵਾਸਤੇ ਬਾਬਾ ਸਤਨਾਮ ਸਿੰਘ ਜੀ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਆ। ਜੇ ਵੀ ਕਿਸੇ ਵੀਰ ਭਾਈ ਨੂੰ ਕੋਈ ਲੋੜ ਆ ਤੇ ਫੋਨ 'ਤੇ ਗੱਲ ਕਰੇ ਤੇ ਆਪਣਾ ਪਹੁੰਚ ਕਰਾਂਗੇ ਹਰ ਸ਼ੈ ਦੀ।
ਇਹ ਦੇਖਿਆ ਜਾਵੇ ਜਿੱਥੇ ਲੋਕ ਪੀੜਤ ਹੈਗੇ ਆ, ਉੱਥੇ ਡੰਗਰ ਜਿਹੜੇ ਕਿਸਾਨਾਂ ਦੇ ਜਾਂ ਲੋਕਾਂ ਨੇ ਡੰਗਰ ਰੱਖੇ ਆ, ਉਹ ਵੀ ਬਹੁਤ ਪੀੜਤ ਆ। ਉਹਨਾਂ ਲਾਗੇ ਉਹਨਾਂ ਕੋਲ ਵੀ ਖਾਣ ਵਾਸਤੇ ਕੁਝ ਨਹੀਂ ਪਹੁੰਚ ਰਿਹਾ। ਕੀ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਕੱਲ੍ਹ ਹੀ ਅਜੇ ਦਸ ਲੱਖ ਦਾ ਚਾਰ ਲੈ ਲਿਆ ਵਾ, ਜਿਹੜਾ ਘਰਾਂ ਦੇ ਪੀੜਤਾਂ ਟਾਹਲੀ ਸਾਹਿਬ, ਭਾਈ ਮਾਨ ਸਾਹਿਬ, ਉੱਧਰ ਸ੍ਰੀ ਹਰਗੋਬਿੰਦਪੁਰ ਸਾਹਿਬ ਵੀ ਭੇਜਿਆ ਵਾ ਅਤੇ ਇੱਧਰ ਵੀ ਭੇਜਣ ਡੇ ਜਿੱਥੇ ਜਿੱਥੇ ਲੋੜ ਆ, ਜਿਨ੍ਹਾਂ ਜਿਨ੍ਹਾਂ ਘਰਾਂ ਨੂੰ।
ਜੀ ਜੀ
ਟਾਹਲੀ ਸਾਹਿਬ, ਡੇਰੇ ਬਾਬੇ ਨਾਨਕ ਸਾਹਿਬ ਵੀ ਇੱਧਰ ਵੀ ਸਾਡਾ ਚੱਲਣ ਡਿਆ ਵਾ, ਰਮਦਾਸ ਵੀ ਘਲਾਤਾ ਵਾ, ਗੱਗੋਮਾਹਲ ਵਾਲੇ ਵੀ ਜਿਹੜਾ ਚੱਲਣ ਡਿਆ, ਸਾਰੀ ਥਾਈਂ ਜਿੱਥੇ ਪਹੁੰਚ ਪੈਣ ਡਈ ਆ ਉੱਥੇ ਜਾਣ ਡਿਆ। ਬਾਕੀ ਪਾਣੀ ਜ਼ਿਆਦਾ ਉੱਥੇ ਨਹੀਂ ਜਾ ਸਕਦਾ, ਖਤਰਾ ਵਾ, ਜਾਂ ਫਿਰ ਕਿਸ਼ਤੀ ਹੋਵੇ ਜਾਂ ਕੋਈ ਪ੍ਰਬੰਧ ਥੋੜ੍ਹਾ ਜਿਹਾ ਨਹੀਂ ਹੈਗਾ, ਕਿਸ਼ਤੀ ਬਾਰੇ ਥੋੜ੍ਹਾ ਜਿਹਾ ਹੋਵੇ ਨਾ, ਉਹ ਵੀ ਢਾਡੀ ਸਾਹਿਬ ਨਾਲ ਹੋਈ ਆ ਗੱਲ ਅਤੇ ਉਹ ਆਂਦੇ ਵੀ ਕੱਲ੍ਹ ਨੂੰ ਤੁਹਾਨੂੰ ਦੇਵਾਂਗੇ ਕਿਸ਼ਤੀ, ਜਿੱਥੇ ਤੁਹਾਡੇ ਕੋਲ ਨਹੀਂ ਜਾਇਆ ਜਾਂਦਾ ਉੱਥੇ ਤੁਸੀਂ ਜਾ ਕੇ ਅਤੇ ਆਪਣਾ ਲੰਗਰ ਪਾਣੀ ਜੋ ਵੀ ਹੈਗਾ ਉਹ ਪਹੁੰਚਾਓ।
ਤੇ ਬਾਬ ਜੀ ਜਿੱਥੇ ਬਾਬਾ ਜੀ ਬਾਬ ਜੀ ਜੀ
ਹਾਂਜੀ, ਬਾਬਾ ਸਤਨਾਮ ਸਿੰਘ ਕਾਰ ਸੇਵਾ ਗੁਰੂ ਕੇ ਬਾਗ, ਬਾਬਾ ਹਜ਼ਾਰਾ ਸਿੰਘ, ਬਾਬਾ ਲੱਖਾ ਸਿੰਘ ਜੀ, ਉਹਨਾਂ ਦੇ ਵਸੋਏ ਜਥੇਦਾਰ ਬਾਬਾ ਸਤਨਾਮ ਸਿੰਘ ਇਸ ਟਾਈਮ 'ਤੇ ਜਿਹੜੇ ਮੌਕੇ 'ਤੇ ਜਾਇਜ਼ਾ ਲੈ ਰਹੇ ਆ, ਜਿਹੜੇ ਸੰਗਤ ਦੀ ਸੇਵਾ ਕਰ ਰਹੇ ਆ, ਇਹਨਾਂ ਦੀ ਸਾਇਆ ਹੇਠ ਜੇ ਇਹਨਾਂ ਦੇ ਜਥੇਦਾਰ ਫਿਰ ਲੰਗਰ ਪੱਕ ਰਿਹਾ ਸਾਰੇ ਡੇਰਿਆਂ ਦੇ, ਪਿੰਡਾਂ ਦੇ ਵਿੱਚ ਪੱਕ ਰਿਹਾ, ਉਸ ਸੰਯੋਗ ਦੇ ਨਾਲ ਅਗਲੇ ਬੰਨੇ ਵਰਤਾ ਰਹੇ ਜਿਹੜੇ ਬਾਬਿਆਂ ਦੇ ਸੇਵਾਦਾਰ ਜਿੱਥੇ ਜਿੱਥੇ ਪਹੁੰਚ ਸਕਦੇ ਆ ਉਹ ਲੈ ਵਰਤਾ।
ਜੀ ਜੀ। ਬਾਬਾ ਜੀ, ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਸੇਵਾ ਨਿਭਾਈ ਜਾ ਰਹੀ ਆ, ਹੋਰ ਆਮ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੋ?
ਅਸੀਂ ਤਾਂ ਸਾਰਿਆਂ ਨੂੰ ਮੰਨਦੇ ਹਾਂ ਵੀ ਇਹ ਹੁਣ ਜਿਹੜਾ ਭੀੜ ਬਣੀ ਆ ਮਾੜੇ 'ਤੇ ਜਾਂ ਤਗੜੇ 'ਤੇ, ਉਹਦਾ ਸਾਥ ਦੇਣਾ ਚਾਹੀਦਾ ਹੈ। ਜਿਹੜੇ ਜਿੱਧਰ ਨਹੀਂ ਹੜ੍ਹ ਆਇਆ ਉਹਨਾਂ ਨੂੰ ਗਰਾਈਆਂ ਕਰਕੇ ਜਾਂ ਉਹਨਾਂ ਨੂੰ ਆਪਣਾ ਸਾਰਾ ਪ੍ਰਬੰਧ ਕਰਕੇ ਤੇ ਅਗਲੇ ਬੰਨੇ ਪਹੁੰਚਾਉਣਾ ਚਾਹੀਦਾ ਜਿੱਥੇ ਨਹੀਂ ਗਿਆ।
ਜੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।